ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੋ, ਅੱਜ ਖਨੌਰੀ ਬਾਰਡਰ ਤੇ ਚੱਲ ਰਹੀਆਂ ਲੰਗਰਾਂ ਦੀਆਂ ਸੇਵਾਵਾਂ, ਸੰਤ ਬਾਬਾ ਅਮਰੀਕ ਸਿੰਘ ਜੀ, ਉਹਨਾਂ ਵੱਲੋਂ ਸੇਵਾਵਾਂ ਇੱਥੇ ਚੱਲ ਰਹੀਆਂ ਨੇ ਤੇ ਆਪਾਂ ਇੱਥੇ ਉਹਨਾਂ ਦੇ ਸੇਵਾਦਾਰ ਬੈਠੇ ਨੇ ਜੋ ਲੰਗਰ ਲੈ ਕੇ ਆਉਂਦੇ ਨੇ ਤੇ ਆਪਾਂ ਉਹਨਾਂ ਨਾਲ ਥੋੜ੍ਹੀ ਗੱਲਬਾਤ ਕਰਾਉਂਦੇ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਚਨ ਹੈ ਗੁਰੂ ਨਾਨਕ ਸਾਹਿਬ ਦੇ ਲੰਗਰ ਜਿਹੜੇ ਨੇ ਨਿਰੰਤਰ ਚੱਲ ਰਹੇ ਆ।
ਹਾਂਜੀ
ਬਾਬਾ ਅਮਰੀਕ ਸਿੰਘ ਵੀ ਹੁਣ ਆ ਗਏ ਆ, ਬਹੁਤ ਧੰਨਵਾਦ ਹੀ ਕਰਦੇ ਆ।
ਹਾਂਜੀ।
ਤਿੰਨ ਲੰਗਰ ਪੱਕੇ ਚੱਲ ਰਹੇ ਜਦੋਂ ਦੇ ਇੱਥੇ ਸੰਗਤ ਆਈ ਬੈਠੀ ਉਦੋਂ ਦੇ।
ਹਾਂਜੀ।
ਪਹਿਲੇ ਨੰਬਰ ਤੇ ਹੈਗਾ ਬਾਬਾ ਆਪਣਾ ਕਾਬਲ ਸਿੰਘ ਬਹਿਰ ਸਾਹਿਬ ਤੋਂ, ਤੇਗ ਬਹਾਦਰ ਨਗਰ ਤੋਂ ਆਉਂਦੀ ਆ, ਲੰਗਰ ਉਹਨਾਂ ਚੱਲ ਰਿਹਾ।
ਹਾਂਜੀ।
ਉਸ ਤੋਂ ਅੱਗੇ ਹੈਗਾ ਸ਼ੇਰਗੜ੍ਹ ਵਾਲਿਆਂ ਦਾ, ਉਹਨਾਂ ਦਾ ਵੀ ਨਿਰੰਤਰ ਚੱਲ ਰਿਹਾ। ਉਦੋਂ ਪਿੱਛੇ ਆ ਗਿਆ ਜੀ ਸਾਗਰਾ, ਉਹਨਾਂ ਦਾ ਨਿਰੰਤਰ ਚੱਲ ਰਿਹਾ। ਇਹਨਾਂ ਨੇ ਵੀ ਆ ਕੇ ਹੁਣ ਸਹਿਯੋਗ ਦਿੱਤਾ, ਅਸੀਂ ਧੰਨਵਾਦ ਕਰਦੇ ਹਾਂ। ਵੇਖੋ, ਅਸੀਂ ਇਕੱਲੇ ਸਾਂ, ਸਾਨੂੰ ਬੜੀ ਮੁਸ਼ਕਲ ਆਉਂਦੀ ਸੀ। ਹੁਣ ਉਹ ਮੁਸ਼ਕਲ ਦਾ ਥੋੜ੍ਹਾ ਜਿਹਾ ਸਾਨੂੰ ਆ ਵਧੀਆ ਸਮਾਂ ਮਿਲ ਗਿਆ। ਅਤੇ ਜਦੋਂ ਦੀ ਤੱਕ ਇਹ ਸੰਗਤ ਇੱਥੇ ਬੈਠੀ ਰਹੇਗੀ, ਕਿਸਾਨ ਭਰਾ ਸਾਡੇ ਸਾਡੇ ਨਿਰੰਤਰ ਲੰਗਰ ਉਹਨਾਂ ਤੇ ਚੱਲਦੇ ਰਹਿਣਗੇ। ਅਤੇ ਭਰਾਵਾਂ ਨੂੰ ਬੇਨਤੀ ਹੈ, ਸਹਿਯੋਗ ਦੇ ਨਾਲ ਚੱਲਣਾ, ਵੱਧ ਤੋਂ ਵੱਧ ਇਹਨਾਂ ਵਿੱਚ ਜੋ ਕੋਈ ਬਾਲਣ, ਜੋ ਵੀ ਕੁਝ ਲਿਆਉਣਾ ਚਾਹੁੰਦਾ, ਜੋ ਕੁਝ ਕਰਨਾ ਚਾਹੁੰਦਾ ਉਹ ਲਿਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜੋ ਲੰਗਰਾਂ ਦੀ ਸੇਵਾ ਕਿਸਾਨ ਵਾਸਤੇ ਲਾਇਆ ਹੋਇਆ ਨੇ ਲੰਗਰ, ਸਾਧ ਸੰਗਤ ਦੀ ਉਦਮ ਨਾਲ ਹੀ ਲੰਗਰ ਚੱਲਦੇ ਨੇ। ਜੋ ਸੰਤ ਮਹਾਂਪੁਰਖ ਲੰਗਰ ਚਲਾਉਂਦੇ ਨੇ, ਸੰਗਤ ਦੇ ਸਹਿਯੋਗ ਨਾਲ ਹੀ ਲੰਗਰ ਚੱਲਦੇ ਨੇ ਜੀ। ਸੰਤ ਬਾਬਾ ਅਮਰੀਕ ਸਿੰਘ ਜੀ ਕਾਰ ਸੇਵਾ ਪਟਿਆਲੇ ਵਾਲੇ, ਜਿਹੜੇ ਕਿ ਸ਼ੰਭੂ ਬਾਰਡਰ ਤੇ ਵੀ ਲੰਗਰ ਲੱਗਾ ਹੋਇਆ ਇਹਨਾਂ ਦਾ। ਪਹਿਲਾਂ ਜਦੋਂ ਦੋ ਹਜ਼ਾਰ ਵੀਹ ਦੇ ਵਿੱਚ ਸੀਗਾ, ਉਦੋਂ ਵੀ ਲੰਗਰ ਇਹਨਾਂ ਨੇ ਉੱਥੇ ਸ਼ੰਭੂ ਬਾਰਡਰ ਤੇ ਟਰਾਲੀਆਂ 'ਚ ਲੰਗਰ ਦੇ ਕੇ ਜਾਂਦੇ ਨੇ।
ਹੁਣ ਵੀ ਟਰਾਲੀਆਂ ਦੇ ਕੇ ਜਾਂਦੇ ਗੱਡੀ।
ਜਿੱਥੇ ਕਿਤੇ ਵੀ ਮਤਲਬ ਕਿ ਮੋਰਚਾ ਕਿਸਾਨ ਲਾਉਂਦੇ ਨੇ, ਹੁਣ ਸਾਡੇ ਪਾਤੜਾਂ ਦੇ ਵਿੱਚ ਵੀ ਇੱਕ ਮੋਰਚਾ ਲੱਗਿਆ ਹੋਇਆ, ਉੱਥੇ ਵੀ ਅਸੀਂ ਲੰਗਰ ਰਾਤ ਨੂੰ ਜ਼ਰੂਰ ਪਹੁੰਚਾਉਂਦੇ ਹਾਂ। ਜਿੱਥੇ ਵੀ ਕਿਤੇ ਕਿਸਾਨਾਂ ਦਾ ਮੋਰਚਾ ਹੁੰਦਾ, ਬਾਬਾ ਜੀ ਅੱਗੇ ਹੋ ਕੇ ਸੰਗਤਾਂ ਨੂੰ ਦੇ ਮਤਲਬ ਉਦਮ ਨਾਲ ਲੰਗਰ ਲਾ ਕੇ ਫਿਰ ਲੰਗਰ ਲਾਉਂਦੇ ਨੇ ਬਾਬਾ ਜੀ। ਜਿੰਨਾ ਚਿਰ ਇਹ ਲੰਗਰ ਕਿਸਾਨਾਂ ਦਾ ਮੋਰਚਾ ਚੱਲੂਗਾ, ਉਨਾ ਚਿਰ ਇਹ ਲੰਗਰ, ਜਿੰਨੇ ਵੀ ਲੰਗਰ ਨੇ ਇੱਥੇ ਸਾਰੇ ਚੱਲਣਗੇ, ਜੋ ਕਿ ਬਹੁਤ ਹੀ ਧੰਨਵਾਦ ਆ ਸੰਤਾਂ ਦਾ, ਸਾਰੀ ਸੰਗਤ ਦੇ ਸਹਿਯੋਗ ਨਾਲ ਲੰਗਰ ਚੱਲਦੇ ਨੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਆ ਵਾਹਿਗੁਰੂ ਜੀ।
ਹਾਂ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਹੁਣ ਬਾਬਾ।
ਧੰਨਵਾਦ ਕਰਦੇ ਨੇ ਗੁਰੂ ਸਿੱਖਾਂ ਦੇ, ਗੁਰੂ ਪਿਆਰੇ ਮਹਾਂਪੁਰਸ਼ਾਂ ਦਾ ਤੇ ਸੰਗਤਾਂ ਦਾ, ਜਿਨ੍ਹਾਂ ਦੇ ਸਹਿਯੋਗ ਨਾਲ ਤੇ ਬਾਬਿਆਂ ਦੇ ਉਹਦੇ ਨਾਲ ਇੱਥੇ ਲੰਗਰ ਚੱਲਦੇ ਨੇ। ਦੇਖ ਰਹੇ ਹੋ ਇੱਥੇ ਇਧਰ ਲੋਹ ਤਪ ਰਹੀਆਂ ਨੇ। ਹਾਂਜੀ, ਇਹ ਕੀ ਬਣਾਇਆ ਯਾਰ ਬਾਬੇ?
ਇਹ ਖੀਰ ਬਣ ਰਹੀ ਹੈ ਜੀ, ਖੀਰ।
ਖੀਰ ਦਾ ਖੀਰ।
ਹਾਂਜੀ, ਇਹ ਬਾਬੇ ਵੱਲੋਂ ਖੀਰ ਬਣਾਈ ਜਾ ਰਹੀ ਹੈ।
ਆ ਜਾਓ ਰੇ ਓਏ,
ਇਧਰ ਚਾਹ ਦਾ ਲੰਗਰ ਹੈ ਤੇ ਉਧਰ ਉਧਰ ਕੀ ਹੈ?
ਆ ਜਾਓ ਯਾਰ ਮੁੱਖ ਇਹਦੇ ਜੀ ਦੁੱਧ ਆ ਜੀ,
ਅੱਛਾ ਜੀ, ਇਹ
ਦਾਲ ਆ, ਉਹ ਦੂਜਾ ਫਾਇਦਾ ਅੰਦਰ ਤਿਆਰ ਹੈ ਜੀ।
ਇਧਰ ਖੀਰ ਤਿਆਰ ਹੋ ਰਹੀ ਹੈ।
ਹਾਂਜੀ ਹਾਂਜੀ, ਆ ਜਾਓ ਨਾ, ਆਹ ਸਾਡੇ ਮੁੱਖ ਸੇਵਾਦਾਰ ਉੱਥੇ ਬਣਾ ਦੇ ਬਾਬੇ।
ਇਹ ਸੇਵਾਦਾਰ ਨੇ ਵੀਰ, ਅਲੱਗ-ਅਲੱਗ ਨਗਰਾਂ ਤੋਂ ਆਏ ਆ ਨਾ ਬਾਬੇ?
ਨਹੀਂ ਨਹੀਂ, ਇੱਕ ਨਗਰ ਦੇ ਹੀ ਹੈ ਜੀ।
ਇਹ ਇੱਕ ਨਗਰ ਤੁਸੀਂ ਤੇ ਹੋਰਾਂ ਨਗਰਾਂ ਦੇ ਵੀ ਸੰਗਤ ਸੇਵਾ ਕਰਨ ਆਉਂਦੇ ਨੇ ਨਾ?
ਹਾਂ, ਹੈਗੇ ਹੈਗੇ ਜੀ, ਵਾਧੂ ਵਾਧੂ।
ਹਾਂਜੀ, ਬਾਕੀ ਦੇਖ ਰਹੇ ਜੀ, ਇੱਥੇ ਸੰਗਤ ਆਉਂਦੀ ਹੈ, ਸਟੇਜ ਦੇ ਲਾਗੇ ਹੀ ਹੈ ਇਹ ਲੰਗਰ। ਆਹ ਲੱਸੀ ਦਾ ਡਰਮ ਭਰਿਆ ਪਿਆ ਹੈ, ਨਾਲ ਚਾਹ ਦੀ ਕੇਤਲੀ, ਬਿਸਕੁਟ ਪਏ ਨੇ, ਜੋ ਸੰਗਤਾਂ ਅੱਡੋ ਅੱਡ ਸੇਵਾ ਦੇ ਕੇ ਜਾਂਦੀਆਂ ਨੇ। ਸੰਗਤਾਂ ਨੂੰ ਸਹਿਯੋਗ ਨਾਲ ਸੰਗਤਾਂ ਦਾ ਵੀ ਧੰਨਵਾਦ ਕਰਦੇ ਵੀ ਅੱਗੇ ਤੋਂ ਹੀ ਆਉਣੇ ਆਪਾਂ ਇੱਥੇ ਦੁੱਧ ਦੀ ਸੇਵਾ, ਖੰਡ ਚਾਹ ਪੱਤੀ ਦੀ ਸੇਵਾ, ਜਿੰਨੀ ਵੀ ਆਪਾਂ ਸੇਵਾ ਕਰ ਸਕਦੇ ਹਾਂ ਲੰਗਰਾਂ ਦੇ ਵਿੱਚ ਵੱਧ ਤੋਂ ਵੱਧ ਕਰਨੀ ਚਾਹੀਦੀ ਹੈ ਜੀ। ਇੰਨੀ
ਜੇ ਤਾਂ ਅਸੀਂ ਆਖਿਆ ਨਹੀਂ ਫਿਰ ਗੱਲ ਕਰੋ।
ਇਹ ਬਾਬਾ ਜੀ ਨੇ ਇਹ ਖੁਰਚਣਾ ਮਾਰ ਰਹੇ ਨੇ, ਇਹ ਰਾਤ ਦੀ ਸੇਵਾ ਨਿਭਾਉਂਦੇ ਬਾਬਾ ਜੀ। ਜਦੋਂ ਵੇਖੀਦਾ ਰਾਤ ਨੂੰ ਇੱਥੇ ਲੋਹ ਤੇ ਬੈਠੇ ਹੁੰਦੇ, ਸੁਬਾਹ ਚਾਹ ਦੀ ਸੇਵਾ ਵੀ ਕਰਦੇ ਨੇ ਸੱਜਣ।
ਚਾਹ ਦੀ ਸੇਵਾ ਚਾਰ ਬੰਦੇ ਬਾਬਾ ਜੀ, ਪੱਕੇ ਮੇਨ ਬੰਦੇ ਚਾਹ।
ਹਾਂ, ਚਾਰ ਬੰਦੇ ਤੇ
ਆ ਜਾਓ ਯਾਰ, ਉਰੇ ਆ ਜਾਓ, ਕੱਢੋ ਯਾਰ।
ਇਧਰ ਇਹ ਭਾਈ ਸਾਹਿਬ ਆ ਗਏ। ਇਹ ਵੀਰ ਨੇ ਰਾਤ ਦੀ ਚਾਹ ਦੀ ਸੇਵਾ ਵੀ ਕਰਦੇ ਨੇ ਤੇ ਉਹ ਬਜ਼ੁਰਗ ਵੀ। ਰਾਤ ਨੂੰ ਕੋਈ ਵੀ ਸੰਗਤ ਦਾ ਵੀਰ ਆਉਂਦਾ, ਚਾਹ ਬਣਾ ਕੇ ਉਹਨੂੰ ਛਕਾਉਂਦੇ ਨੇ। ਵਾਹਿਗੁਰੂ ਜੀ ਇਹਨਾਂ ਗੁਰੂ ਪਿਆਰਿਆਂ ਦੀਆਂ ਸਾਰਿਆਂ ਦੀਆਂ ਸੇਵਾ ਲੇਖੇ ਲਾਵੇ, ਗੁਰਸਿੱਖੀ ਦੀ ਦਾਤ ਬਖਸ਼ੇ, ਇਸੇ ਤਰ੍ਹਾਂ ਸੇਵਾ ਦੇ ਖੁੱਲ੍ਹੇ ਗੱਫੇ ਬਖਸ਼ਦਾ ਰਹੇ ਜੀ। ਫਤਿਹ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।